Khanna ਪੁਲਿਸ ਵੱਲੋਂ ਰਾਸ਼ਟਰੀ ਸੜਕ ਸੁਰੱਖਿਆ ਮੁਹਿੰਮ ਤਹਿਤ ਇੱਕ ਨਵਾਂ ਉਪਰਾਲਾ ਪ੍ਰਦਰਸ਼ਨੀ ਦਾ ਆਯੋਜਨ ਪੁਲਿਸ ਲਾਈਨ ਵਿਖੇ ਕੀਤਾ ਗਿਆ। ਇਸ ਪ੍ਰਦਰਸ਼ਨੀ ਰਾਹੀਂ ਸਕੂਲੀ ਬੱਚਿਆਂ ਨੂੰ ਵੱਖ-ਵੱਖ
सबसे ज़्यादा ये वायलेंस के बारे में बताया इन्होंने कि वायलेंस अगर होता है तो कैसे करना चाहिए आपको, जैसे you know awareness.
ਅੱਛੀ ਤਰ੍ਹਾਂ ਸਾਨੂੰ ਦੱਸਿਆ ਟ੍ਰੈਫਿਕ ਰੂਲਸ ਬਾਰੇ ਤੇ ਵਾਇਲੈਂਸ ਬਾਰੇ ਤੇ ਫੋਰੈਂਸਿਕ ਬਾਰੇ। ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਜਾਣਨ ਨੂੰ ਮਿਲੀਆਂ, ਜਿਹੜੀਆਂ ਸਾਨੂੰ ਅੱਜ ਅ, ਇਸ ਤੋਂ ਪਹਿਲਾਂ
ਸਾਨੂੰ ਬਹੁਤ ਜ਼ਿਆਦਾ ਜਾਗਰੂਕਤਾ ਮਿਲੀ ਹੈ, ਜਿਵੇਂ ਟ੍ਰੈਫਿਕ ਰੂਲਸ ਬਾਰੇ ਮਿਲੀ ਹੈ ਤੇ ਸਾਈਬਰ ਕ੍ਰਾਈਮ ਜੋ ਹੁੰਦਾ ਹੈ, ਉਹਦੇ ਬਾਰੇ ਪਤਾ ਲੱਗਿਆ।
ਉਹਨਾਂ ਦਾ ਕੀ ਕੰਮ ਹੁੰਦਾ ਹੈ, ਪਬਲਿਕ ਉਹਨਾਂ ਦਾ ਸੇਵਾਵਾਂ ਨੂੰ ਕਿਵੇਂ ਲੈ ਸਕਦੇ ਹੈਗੇ। ਜਿਵੇਂ ਉਸ ਤੋਂ ਬਾਅਦ ਸਾਡਾ ਹੈਗਾ ਸਾਈਬਰ ਅਵੇਅਰਨੈਸ ਦੇ ਬਾਰੇ ਹੈਗੇ, then forensic ਦੇ ਬਾਰੇ ਹੈਗੇ, ਤਾਂ ਇਹ ਸਾਰੇ ਚੀਜ਼ਾਂ
ਕਿਸੇ ਸਰਕਾਰ ਨੇ ਐਡਾ ਨਿਵੇਕਲਾ ਤੇ ਵੱਡਾ ਉਪਰਾਲਾ ਕੀਤਾ ਹੋਵੇ ਕਿ ਸੜਕ ਸੁਰੱਖਿਆ ਫੋਰਸ ਨਾਂ ਦੀ ਪੁਲਿਸ ਦੇ ਅੰਦਰ ਇੱਕ ਅਲੱਗ ਟੀਮ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਦਾ ਨਵਾਂ ਉਪਰਾਲਾ ਪ੍ਰਦਰਸ਼ਨੀ ਨੂੰ ਦੇਖ ਕੇ ਖੁਸ਼ ਹੋਏ ਕੈਬਨਿਟ ਮੰਤਰੀ ਤੇ ਸਕੂਲੀ ਬੱਚੇ, ਬੱਚਿਆਂ ਨੂੰ ਦਿਖਾਏ ਗਏ ਹਥਿਆਰ। Khanna ਪੁਲਿਸ ਵੱਲੋਂ ਰਾਸ਼ਟਰੀ ਸੜਕ ਸੁਰੱਖਿਆ ਮੁਹਿੰਮ ਤਹਿਤ ਇੱਕ ਨਵਾਂ ਉਪਰਾਲਾ ਪ੍ਰਦਰਸ਼ਨੀ ਦਾ ਆਯੋਜਨ ਪੁਲਿਸ ਲਾਈਨ ਵਿਖੇ ਕੀਤਾ ਗਿਆ। ਇਸ ਪ੍ਰਦਰਸ਼ਨੀ ਰਾਹੀਂ ਸਕੂਲੀ ਬੱਚਿਆਂ ਨੂੰ ਵੱਖ-ਵੱਖ ਥਾਣਿਆਂ ਦੇ ਕੰਮਕਾਜ ਦੀ ਜਾਣਕਾਰੀ ਦੇਣ ਤੋਂ ਇਲਾਵਾ ਹਥਿਆਰ ਵੀ ਦਿਖਾਏ ਗਏ। ਇਸ ਪ੍ਰਦਰਸ਼ਨੀ ਦੀ ਅਗਵਾਈ ਐਸਐਸਪੀ ਅਸ਼ਵਨੀ ਗੋਟਿਆਲ ਨੇ ਕੀਤੀ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਪੁੱਜੇ। ਪ੍ਰੋਗਰਾਮ ਵਿੱਚ ਬੱਚਿਆਂ ਨੂੰ ਨਸ਼ਿਆਂ ਵਿਰੁੱਧ ਸਹੁੰ ਚੁਕਾਈ ਗਈ। ਉਹਨਾਂ ਤੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਸੰਕਲਪ ਵੀ ਦਿਲਾਇਆ ਗਿਆ। ਸਰਕਾਰ ਨੇ ਡੇਢ ਸੌ ਕਰੋੜ ਦੀ ਜਾਇਦਾਦ ਜ਼ਬਤ ਕੀਤੀ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਨੇ ਸੜਕ ਸੁਰੱਖਿਆ ਵਿੱਚ ਰਿਕਾਰਡ ਤੋੜ ਕੰਮ ਕੀਤਾ ਹੈ ਅਤੇ ਨਾਲ ਹੀ ਨਸ਼ਾ ਤਸਕਰਾਂ ਦੀ ਜਾਇਦਾਦ ਜ਼ਬਤ ਕੀਤੀ ਹੈ। ਪੰਜਾਬ ਭਰ ਵਿੱਚ ਨਸ਼ਾ ਤਸਕਰਾਂ ਦੀ ਡੇਢ ਸੌ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ। ਪੁਲਿਸ ਜ਼ਿਲ੍ਹਾ Khanna ਵਿੱਚ ਅੱਠ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ। ਅੱਜ ਦਾ ਪ੍ਰੋਗਰਾਮ ਐਸਐਸਪੀ ਅਸ਼ਵਨੀ ਗੋਟਿਆਲ ਅਤੇ ਉਹਨਾਂ ਦੀ ਟੀਮ ਦਾ ਸ਼ਲਾਘਾਯੋਗ ਕੰਮ ਹੈ। ਸੜਕ ਸੁਰੱਖਿਆ ਬਲ ਨੇ ਪੰਜਾਹ ਪ੍ਰਤੀਸ਼ਤ ਜਾਨਾਂ ਬਚਾਈਆਂ। ਕੈਬਨਿਟ ਮੰਤਰੀ ਸੋਧ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਨੇ ਸੜਕ ਸੁਰੱਖਿਆ ਲਈ ਰੋਡ ਸੇਫਟੀ ਫੋਰਸ ਬਣਾਈ ਹੈ, ਜੋ ਕਿ ਪੂਰੇ ਦੇਸ਼ ਵਿੱਚ ਇੱਕ ਉਦਾਹਰਨ ਹੈ। ਰੋਡ ਸੇਫਟੀ ਫੋਰਸ ਤੋਂ ਬਾਅਦ ਪੰਜਾਬ ਵਿੱਚ ਸੜਕ ਹਾਦਸਿਆਂ ਵਿੱਚ ਪੰਜਾਹ ਪ੍ਰਤੀਸ਼ਤ ਜਾਨਾਂ ਬਚਾਈਆਂ ਗਈਆਂ ਹਨ। ਬੱਚਿਆਂ ਨੂੰ ਜਾਗਰੂਕ ਕਰਨ ਦਾ ਮੁੱਖ ਮਕਸਦ। ਐਸਐਸਪੀ ਅਸ਼ਵਨੀ ਗੋਟਿਆਲ ਨੇ ਕਿਹਾ ਕਿ ਬੱਚੇ ਦੇਸ਼ ਦਾ ਭਵਿੱਖ ਹਨ। ਪ੍ਰੋਗਰਾਮ ਦਾ ਮਕਸਦ ਉਹਨਾਂ ਨੂੰ ਜਾਗਰੂਕ ਕਰਨਾ ਸੀ। ਇਸ ਕਾਰਨ ਕਰਕੇ ਇਸ ਵੱਖਰੀ ਤਰ੍ਹਾਂ ਦੀ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਬੱਚਿਆਂ ਵਿੱਚ ਬਹੁਤ ਹੀ ਉਤਸ਼ਾਹ ਸੀ। ਉਹਨਾਂ ਨੂੰ ਉਮੀਦ ਹੈ ਕਿ ਇਹ ਪ੍ਰੋਗਰਾਮ ਸਮਾਜ ਵਿੱਚ ਜਾਗਰੂਕਤਾ ਫੈਲਾਉਣ ਵਿੱਚ ਸਫਲ ਹੋਵੇਗਾ।
ਨੀ ਮੈਂ ਅੱਗ ਵਾਂਗੂ ਮੱਚਾਂ ਤੇ ਕਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
सर, मेरा नाम जसनीत है and I am from Green Grove School। Mainly तो जैसे ट्रैफिक रूल्स कि हमें अंडर एज नहीं चलाना चाहिए, ट्रैफिक लाइट्स को फॉलो करना चाहिए, सीट बेल्ट एंड ऑल, वो तो चलो बहुत अच्छा था। कि मेरे को सबसे ज़्यादा या वायलेंस के बारे में बताया इन्होंने कि वायलेंस अगर होता है तो कैसे करना चाहिए आपको, जैसे you know awareness बत करी है इन्होंने। एंड यहाँ पर और भी जैसे क्राइम सीन्स के बारे, उसके बारे में बहुत अवेयरनेस की है, तो मेरे को वो सबसे स्पेशल लगा था।
ਨਾਮ ਤਨਮਨਪ੍ਰੀਤ ਹੈ ਤੇ ਮੈਂ ਗ੍ਰੀਨ ਗਰੋਵ ਪਬਲਿਕ ਸਕੂਲ ਤੋਂ। ਸਰ, ਬਹੁਤ ਵਧੀਆ ਸੀਗਾ ਕਿ ਜਿਵੇਂ ਕਿ ਜਸਨੀਤ ਨੇ ਦੱਸਿਆ ਹੀ ਵੀ ਇਹਨਾਂ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਦੱਸਿਆ ਟ੍ਰੈਫਿਕ ਰੂਲਸ ਬਾਰੇ ਤੇ ਵਾਇਲੈਂਸ ਬਾਰੇ ਤੇ ਫੋਰੈਂਸਿਕ ਬਾਰੇ। ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਜਾਣਨ ਨੂੰ ਮਿਲੀਆਂ, ਜਿਹੜੀਆਂ ਸਾਨੂੰ ਅੱਜ ਅ, ਇਸ ਤੋਂ ਪਹਿਲਾਂ ਨਹੀਂ ਪਤਾ ਸੀਗੀਆਂ। ਤਾਂ ਮੈਂ ਪੂਰੇ ਪੁਲਿਸ ਪ੍ਰਸ਼ਾਸਨ ਤੇ ਐਸਐਸਪੀ ਮੈਮ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਮੇਰਾ ਨਾਮ ਸੁਖਮਨੀ ਰੂਪਰਾ ਹੈ। ਅੱਜ ਸਾਨੂੰ ਬਹੁਤ ਵਧੀਆ ਲੱਗਿਆ ਇਹ ਪ੍ਰੋਗਰਾਮ ਦੇਖ ਕੇ, ਕਿਉਂਕਿ ਇੱਥੇ ਸਾਨੂੰ ਬਹੁਤ ਜ਼ਿਆਦਾ ਜਾਗਰੂਕਤਾ ਮਿਲੀ ਹੈ, ਜਿਵੇਂ ਟ੍ਰੈਫਿਕ ਰੂਲਸ ਬਾਰੇ ਮਿਲੀ ਹੈ ਤੇ ਸਾਈਬਰ ਕ੍ਰਾਈਮ ਜੋ ਹੁੰਦਾ ਹੈ ਉਹਦੇ ਬਾਰੇ ਪਤਾ ਲੱਗਿਆ, ਤੇ ਸਾਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ ਕਿ ਬਹੁਤ ਜ਼ਿਆਦਾ ਨੌਲੇਜ ਸਾਨੂੰ ਮਿਲੀ ਹੈ ਤੇ ਜਿਹੜੀ ਸਕਿਟਸ ਹੋਈਆਂ ਸੀ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਹੈਲਪ ਹੋਈ ਹੈ। ਅਸੀਂ ਬਹੁਤ ਜ਼ਿਆਦਾ ਜਾਗਰੂਕ ਹੋਏ ਹਾਂ।
ਅ, ਜੀ, ਸਤਿ ਸ਼੍ਰੀ ਅਕਾਲ ਜੀ। ਬੇਸਿਕਲੀ ਸਾਡਾ ਇਹ ਇੱਕ ਉਪਰਾਲਾ ਹੈਗਾ ਪਬਲਿਕ ਦੇ ਨਾਲ ਜੁੜਨ ਦਾ, ਸਪੈਸ਼ਲੀ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਜੋ ਮੋਸਟ ਇੰਪ੍ਰੈਸ ਇੰਪ੍ਰੈਸ਼ਨੇਬਲ ਏਜ ਦੇ ਵਿੱਚ ਹੁੰਦੇ ਨੇ, ਮਤਲਬ ਜੋ ਕੁਝ ਵੀ ਹੁੰਦਾ ਉਹਨਾਂ ਦੇ ਉੱਤੇ ਬਹੁਤ ਜਲਦੀ ਅਸਰ ਕਰਦਾ ਹੈਗਾ। ਤਾਂ ਉਹਨਾਂ ਨੂੰ ਇੱਕ ਅੱਜ ਦਾ ਅਸੀਂ ਸ- ਆਪਣੀ ਸੰਪਰਕ ਪ੍ਰੋਗਰਾਮ ਚੱਲਦਾ ਹੈਗਾ, ਤੁਸੀਂ ਅ, ਦੇਖਿਆ ਹੋਣਾ, ਤਾਂ ਉਸ ਪ੍ਰੋਗਰਾਮ ਦੇ ਤਹਿਤ ਔਰ ਇੱਕ ਐਂਟੀ ਡਰੱਗ ਅਵੇਅਰਨੈਸ ਪ੍ਰੋਗਰਾਮ ਚੱਲਦੀ ਹੈਗੀ ਆ, ਉਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪੁਲਿਸਿੰਗ ਦੇ ਵਿੱਚ ਕੀ ਕੀ ਅ, ਚੀਜ਼ ਹੁੰਦੇ ਨੇ। ਉਹ ਪੁ- ਪੁਲਿਸ ਦਾ ਬਸ ਇਹ ਨਹੀਂ ਕਿ ਟ੍ਰੈਫਿਕ ਦਾ ਅਸੀਂ ਕੰਮ ਦੇਖਦੇ ਆ, ਇਹ ਨਹੀਂ ਕਿ ਜਦੋਂ ਕ੍ਰਾਈਮ ਹੁੰਦਾ ਹੈ ਤਾਂ ਉਹ ਦੇਖਦੇ ਆ। ਉਹਦੇ ਵਿੱਚ ਤੁਹਾਡੀ ਲਾਅ ਐਂਡ ਆਰਡਰ ਹੁੰਦੀ ਹੈ, ਵੀਆਈਪੀ ਡਿਊਟੀਆਂ ਹੁੰਦੀ ਹੈ। ਉਸ ਤੋਂ ਇਲਾਵਾ ਵੀ ਜਦੋਂ ਤੁਸੀਂ ਕ੍ਰਾਈਮ ਸੋਲਵ ਕਰਦੇ ਆ, ਉਹਦੇ ਵਿੱਚ ਅ, ਕੀ ਕੀ ਚੀਜ਼ ਆਉਂਦੇ ਆ, ਸਟੈਪਸ ਕੀ ਹੁੰਦੇ ਨੇ ਔਰ ਸਾਇੰਟੀਫਿਕਲੀ ਕਿਵੇਂ ਇਹਨਾਂ ਨੂੰ ਤਫਤੀਸ਼ ਕੀਤਾ ਜਾਂਦਾ ਹੈਗਾ, ਫੋਰੈਂਸਿਕਲੀ ਕਿਵੇਂ ਕੀਤਾ ਜਾਂਦਾ ਹੈਗਾ। ਤਾਂ ਅੱਜ ਦਾ ਇੱਕ ਪਬਲਿਕ ਨੂੰ ਔਰ ਸਪੈਸ਼ਲੀ ਬੱਚਿਆਂ ਨੂੰ ਇੱਕ ਪੁਲਿਸ ਡਿਪਾਰਟਮੈਂਟ ਕੇ ਪਰਿਚੈ ਦੇਣਾ ਸੀਗਾ। ਤਾਂ ਉਹਦੇ ਕਰਕੇ ਤੁਸੀਂ ਦੇਖਦੇ ਹੋ ਵੱਖ-ਵੱਖ ਜੋ ਸਟਾਲ ਸਾਡੇ ਲੱਗੇ ਹੋਏ ਨੇ। ਜਿਵੇਂ ਅਸੀਂ ਸ਼ੁਰੂ ਕਰਦੇ ਹਾਂ ਟ੍ਰੈਫਿਕ ਤੋਂ, ਉਸ ਤੋਂ ਬਾਅਦ ਜੋ ਹੈਗੇ ਆ ਆਪਣੀ ਵੈਪਨਸ ਹੁੰਦੇ, ਉਹਨਾਂ ਦੇ ਬਾਰੇ, ਮਤਲਬ it is not, ਜਿਵੇਂ ਤੁਸੀਂ ਦੇਖਦੇ ਹੈਗੇ ਆ ਕਿ ਵੱਖ-ਵੱਖ ਵੈਪਨ ਦਾ ਕੀ ਕੀ ਅਹ, ਹੁੰਦਾ, ਫੰਕਸ਼ਨ ਕੀ ਹੁੰਦਾ, ਉਹਨੂੰ ਕਿੱਥੇ ਯੂਜ਼ ਕੀਤਾ ਜਾਂਦਾ ਹੈਗਾ। ਉਹਦੇ ਨਾਲ ਜੋ ਹੈਗਾ ਐਂਟੀ ਰਾਇਟ ਇਕਵਿਪਮੈਂਟ ਹੈਗੀ ਆ। ਉਹਦੇ ਬਾਅਦ ਫਿਰ then ਆਪਣੀ ਪੀਪੀਐਮਐਮ ਹੈਗਾ, ਇੱਕ ਉਪਰਾਲਾ ਹੈਗਾ ਕਿ ਪੰਜਾਬ ਪੁਲਿਸ ਮਹਿਲਾ ਮਿੱਤਰ, ਉਹਨਾਂ ਦਾ ਕੀ ਕੰਮ ਹੁੰਦਾ ਹੈ, ਪਬਲਿਕ ਉਹਨਾਂ ਦਾ ਸੇਵਾਵਾਂ ਨੂੰ ਕਿਵੇਂ ਲੈ ਸਕਦੇ ਹੈਗੇ। ਜਿਵੇਂ ਉਸ ਤੋਂ ਬਾਅਦ ਸਾਡਾ ਹੈਗਾ ਸਾਈਬਰ ਅਵੇਅਰਨੈਸ ਦੇ ਬਾਰੇ ਹੈਗੇ, then forensic ਦੇ ਬਾਰੇ ਹੈਗੇ। ਤਾਂ ਇਹ ਸਾਰੀ ਚੀਜ਼ें ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ, ਪੁਲਿਸ ਦੇ ਵਿੱਚ ਇਹ ਚੀਜ਼ ਹੁੰਦੇ ਨੇ ਔਰ ਕੋਈ ਦੇਖਦੇ ਆ ਤਾਂ ਫਿਰ ਉਹਨਾਂ ਨੂੰ ਵੀ ਇੱਕ ਆਏਗਾ ਕਿ ਹੋ ਸਕਦਾ ਹੈ ਕਿ they are inspired ਕਿ ਅੱਗੇ ਜਾ ਕੇ ਉਹ ਵੀ ਪੁਲਿਸ ਦੇ ਵਿੱਚ ਆਣਾ ਆਉਣ ਦਾ ਇੱਕ ਸੋਚ ਕਰੇ। ਤਾਂ ਅੱਜ ਦਾ ਇਹੀ ਸੀਗਾ ਸਾਡਾ ਕਿ ਇਹਨਾਂ ਨੂੰ ਮੋਟੀਵੇਟ ਵੀ ਕਰੀਏ, ਨਾਲ ਦੇ ਨਾਲ ਜੋ ਪ- ਪੁਲਿਸ ਦੇ ਵਿੱਚ ਜੋ ਕੀ ਕੰਮ ਹੁੰਦਾ ਹੈਗਾ, ਉਹਦੇ ਬਾਰੇ ਦੱਸੇ।
ਕਿਸ ਤਰ੍ਹਾਂ ਦੀ ਐਗਜੀਬਿਸ਼ਨ ਸੀ? ਡਰਾਫਟ ਕੋਈ ਜੀ ਡਿਪਾਰਟਮੈਂਟ ਦੀ ਅਸਾਈਨਮੈਂਟ ਜਾਂ ਆਪਣਾ ਕਨਸੈਪਟ ਹੈ?
ਅ, ਇਹ as part of the department ਹੀ ਹੈ ਜੀ, ਲੇਕਿਨ ਇਹ ਅਸੀਂ ਪਹਿਲੇ ਪਹਿਲੀ ਵਾਰ ਖੰਨੇ ਦੇ ਵਿੱਚ ਅਸੀਂ ਅ, ਅੱਜ ਇੱਕ ਆਈਡੀਆ ਸੀਗਾ, ਉਹਨੂੰ ਅਸੀਂ ਐਗਜ਼ੀਕਿਊਟ ਕੀਤਾ ਹੈ ਜੀ।
ਬੱਚਿਆਂ ਨੂੰ ਕੀ ਮੈਸੇਜ ਦਿੱਤਾ ਹੈ?
ਅ, ਬੱਚਿਆਂ ਨੂੰ ਮੈਸੇਜ ਆਹੀ ਹੈ ਜੀ, ਅਸੀਂ ਅ, ਵੱਧ ਆਪਣਾ ਕਿਊਰੀਅਸ ਮਾਈਂਡ ਰੱਖੀਏ, ਵੱਧ ਤੋਂ ਵੱਧ ਜਿੱਥੇ ਜੋ ਸਿੱਖਣ ਨੂੰ ਮਿਲਦਾ ਉਹ ਸਿੱਖੀਏ ਔਰ ਜੋ ਇਹ ਕੋਹੜ ਹੈ, ਜੋ ਨਸ਼ਾ ਹੈ, ਉਹ ਤੋਂ ਦੂਰ ਰਹੀਏ। ਉਹਦੇ ਰਿਗਾਰਡਿੰਗ ਇੱਕ ਆਪਾਂ ਨੁੱਕੜ ਨਾਟਕ ਦਾ ਵੀ ਕਰਾਇਆ ਸੀਗਾ regarding and then cyber awareness ਸੀਗਾ, ਉਹਦੇ ਬਾਰੇ ਵੀ ਸਿੱਖ- ਕੀਤਾ ਸੀਗਾ। ਮਕਸਦ ਇੰਨਾ ਹੀ ਹੈਗਾ ਕਿ ਆਪਾਂ ਇੱਕ ਅਲਰਟ ਔਰ ਇੱਕ ਰਿਸਪੌਂਸਿਬਲ ਸਿਟੀਜ਼ਨ ਬਣੀਏ ਅੱਗੇ ਜਾ ਕੇ।
ਕਿਸ ਤਰ੍ਹਾਂ ਰਿਸਪਾਂਸ ਹੈ ਬੱਚਿਆਂ ਦਾ?
ਕਿ, ਅ, ਬਹੁਤ ਵਧੀਆ ਜੀ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਕਿੰਨੀ ਅ, ਉਤਸ਼ਾਹ ਨਾਲ, ਕਿੰਨੀ ਐਨਰਜੀ ਦੇ ਨਾਲ ਸਾਰੇ ਇਹ ਕੁਐਸਚਨਸ ਵੀ ਪੁੱਛ ਰਹੇ ਨੇ। ਜੋ ਆਪਣੇ ਇੰਚਾਰਜਸ ਹੈਗੇ, ਇਸ ਉਹ ਵਰਕ ਸਟਾਲ ਦੇ ਇੰਚਾਰਜਸ ਹੈਗੇ ਆ, ਉਹਨਾਂ ਨੂੰ ਕੁਐਸਚਨ ਵੀ ਪੁੱਛ ਰਹੇ, ਉਹਨਾਂ ਤੋਂ ਸਿੱਖ ਵੀ ਰਹੇ ਨੇ। ਉਹ ਸਾਡੀ ਅੱਜ ਦਾ ਪਰਪਸ ਸੀਗਾ। ਮੈਨੂੰ ਲੱਗਦਾ ਹੈ ਕਿ ਉਹ ਮਕਸਦ ਜੋ ਸਾਡੀ ਸੀਗੀ, ਉਹ ਪੂਰੀ ਹੋ ਗਈ। ਧੰਨਵਾਦ ਜੀ।
ਦੇਖੋ, ਅੱਜ ਪੂਰੇ ਭਾਰਤ ਦੇ ਅੰਦਰ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਜਿਹਦੇ ਚੱਲਦੇ ਅੱਜ ਖੰਨਾ ਦੇ ਪੁਲਿਸ ਜ਼ਿਲ੍ਹਾ ਦੇ ਵਿੱਚ ਅੱਜ ਜੋ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ, ਨੈਸ਼ਨਲ ਰੋਡ ਸੇਫਟੀ ਮੰਥ ਹੈ ਜੋ, ਉਹਨੂੰ ਮੁੱਖ ਰੱਖਦੇ ਹੋਏ ਅੱਜ ਬਹੁਤ ਸੋਹਣਾ ਪ੍ਰੋਗਰਾਮ ਐਸਐਸਪੀ ਖੰਨਾ ਅਸ਼ਵਨੀ ਗੁਟਿਆਲ ਜੀ ਦੇ ਨੇਤਰਤਵ ਦੇ ਵਿੱਚ ਪੁਲਿਸ ਡਿਸਟ੍ਰਿਕਟ ਖੰਨਾ ਵੱਲੋਂ ਕੀਤਾ ਗਿਆ, ਜਿਹੜਾ ਕਿ ਅੱਜ ਪੁਲਿਸ ਲਾਈਨ ਖੰਨਾ ਦੇ ਵਿੱਚ ਕੀਤਾ ਗਿਆ। ਔਰ ਇਹਦੇ ਵਿੱਚ ਵੱਖ-ਵੱਖ ਰੋਡ ਸੇਫਟੀ ਦੇ ਨਾਲ ਅਟੈਚ ਕਰਕੇ ਇਹਨਾਂ ਨੇ ਇੱਕ ਇੰਨਾ ਵਿਲੱਖਣ ਕੰਮ ਕੀਤਾ ਪੰਜਾਬ ਪੁਲਿਸ ਨੇ, ਸਪੈਸ਼ਲੀ ਖੰਨਾ ਪੁ- ਜ਼ਿਲ੍ਹੇ ਦੀ ਪੁਲਿਸ ਨੇ, ਕਿ ਇਹਨਾਂ ਨੇ ਇਹਦੇ ਅੰਦਰ ਇੱਕ ਅਲੱਗ-ਅਲੱਗ ਤਰ੍ਹਾਂ ਨਾਲ ਜਾਣੀ ਕਿ ਸਟਾਲਸ ਲਗਾ ਦਿੱਤੀਆਂ, ਜਿਹਦੇ ਵਿੱਚ ਸਾਈਬਰ ਕ੍ਰਾਈਮ ਨੂੰ ਲੈ ਕੇ, ਵਿਮਨ ਕ੍ਰਾਈਮ ਨੂੰ ਲੈ ਕੇ, ਜੇ ਉਹਦੇ ਤੇ ਕਿਸੇ ਨੇ ਸ਼ਿਕਾਇਤ ਕਰਨੀ ਹੈ ਹੈਲਪਲਾਈਨ ਦੇ ਉੱਤੇ ਲੈ ਕੇ। ਉਸ ਤੋਂ ਇਲਾਵਾ ਜਿਹੜਾ ਤੁਹਾਡਾ ਰੋਡ ਸੇਫਟੀ ਦਾ ਤਾਂ ਚਲੋ ਇਹ ਹੈ ਹੀ ਹੈ। ਇਸ ਤੋਂ ਇਲਾਵਾ ਜਿਹੜੀ ਜ- ਜਿਹੜੀ ਫੋਰੈਂਸਿਕ ਦੀ, ਜਿਵੇਂ ਇੱਕ ਇਹਨਾਂ ਨੇ ਉਹਦੇ ਸਾਰੇ ਐਕਸਪਰਟੀਜ਼ ਬਿਠਾਏ ਸੀ ਦੱਸਣ ਨੂੰ, ਇਹ ਸਾਰੀਆਂ ਚੀਜ਼ਾਂ ਦੇ ਨਾਲ ਰਿਲੇਟਡ ਜੋ ਜੋ ਪੁਲਿਸ ਡਿਪਾਰਟਮੈਂਟ ਦੇ ਕੰਮ ਹੁੰਦੇ ਨੇ, ਉਹਨਾਂ ਦੇ ਰਿਲੇਟਡ ਇਹ ਸਾਰਾ ਅੱਜ ਉਰੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਬੁਲਾ ਕੇ, ਵੱਖ-ਵੱਖ ਦੇਖੋ ਸਕੂਲਾਂ ਦੇ ਬੱਚੇ ਅੱਜ ਕਿੰਨੇ ਸੌ ਦੀ ਗਿਣਤੀ ਚ ਆਏ ਹੋਏ ਨੇ, ਬੱਚਿਆਂ ਨੂੰ ਬੁਲਾ ਕੇ ਅਵੇਅਰਨੈਸ ਵੀ ਦਿੱਤੀ ਗਈ। ਔਰ ਇਸ ਦੇ ਚੱਲਦੇ ਇੱਕ ਇੱਕ ਦੋ ਜਿਹੜੀਆਂ ਵੱਡੀਆਂ ਚੀਜ਼ਾਂ ਨੇ, ਜਿਹਦੇ 'ਚ ਜਿਵੇਂ ਹੁਣ ਡਰੱਗਸ ਦੀ ਗੱਲ ਕਰਦੇ ਹਾਂ ਆਪਾਂ, ਇਹ ਪਹਿਲੀ ਵਾਰ ਹੋਇਆ ਹੋਊ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਨੇਤਰਤਵ 'ਚ ਚੱਲਦੀ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਹੈ, ਇਹ ਇੱਕੋ ਇੱਕ ਸਰਕਾਰ ਹੈ ਜਿਹੜੀ ਨਿੱਠ ਕੇ ਪੂਰੇ ਮਤਲਬ ਕਿ ਤਰੀਕੇ ਦੇ ਨਾਲ ਅਹ, ਜਿਹੜੇ ਨਸ਼ੇ ਦੇ ਸਮਗਲਰ ਨੇ, ਤਸਕਰ ਨੇ, ਉਹਨਾਂ ਨੂੰ ਪੈ ਨਿਕਲੀ ਹੋਈ ਹੈ। ਨਹੀਂ ਤਾਂ ਅੱਜ ਤੱਕ ਦੀਆਂ ਸਰਕਾਰਾਂ ਜਿਹੜੀਆਂ ਸੀ, ਉਹ ਇਹਨਾਂ ਨੂੰ ਸ਼ੈਲਟਰ ਦਿੰਦੀਆਂ ਰਹੀਆਂ, ਪਰ ਇਹ ਪਹਿਲੀ ਸਰਕਾਰ ਹੈ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਲੱਕ ਕਮਰ ਕੱਸਾ ਕਰਕੇ ਲੱਗੀ ਹੋਈ ਹੈ।
ਜਿਹਦੇ ਚੱਲਦੇ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਅੰਦਰ ਕਿ ਅ, ਤਕਰੀਬਨ ਡੇਢ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੀ ਜ਼ਬਤ ਕੀਤੀ ਗਈ ਹੈ, ਜਿਹਦੇ ਚੋਂ ਜੇਕਰ ਪੁਲਿਸ ਜ਼ਿਲ੍ਹਾ ਖੰਨਾ ਦੀ ਗੱਲ ਕੀਤੀ ਜਾਵੇ ਤਾਂ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕੀਤੀ ਗਈ ਹੈ, ਜਿਹੜੀਆਂ ਪੰਦਰਾਂ ਦੇ ਕਰੀਬ ਪ੍ਰਾਪਰਟੀਆਂ ਨੇ ਜਿਹੜੀਆਂ ਸ਼- ਅ, ਨਸ਼ੇ ਦੇ ਤਸਕਰਾਂ ਦੀਆਂ ਹੈਗੀਆਂ ਨੇ। ਤੇ ਤਕਰੀਬਨ ਨਸ਼ੇ ਤੋਂ ਇਲਾਵਾ ਜੇਕਰ ਗੱਲ ਕਰੀਏ, ਇਹ ਪਹਿਲੀ ਵਾਰ ਹੋਇਆ ਉਹ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੋਵੇ, ਨਹੀਂ ਤਾਂ ਕਈ ਕਿੰਨੇ ਕਿੰਨੇ ਸਾਲ, ਅੱਠ ਅੱਠ ਦਸ ਦਸ ਸਾਲ ਭਰਤੀਆਂ ਨਹੀਂ ਸੀ ਖੁੱਲਦੀਆਂ ਹੁੰਦੀਆਂ ਪੁਲਿਸ ਦੇ ਵਿੱਚ। ਇਸ ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਏ ਸਾਲ ਪੁਲਿਸ ਦੀ ਹੁਣ ਭਰਤੀ ਖੁੱਲਦੀ ਹੈ, ਜਿਹਦੇ 'ਚ ਹੁਣ ਵੀ ਅਸੀਂ ਇਸ ਸਾਲ ਦੇ ਅੰਦਰ ਐਵਰੀ ਈਅਰ ਦੀ ਤਰ੍ਹਾਂ ਅਠਾਰਾਂ ਸੌ ਦੇ ਕਰੀਬ ਜਿਹੜੇ ਕਾਂਸਟੇਬਲ ਨੇ ਉਹ ਅਸੀਂ ਇਹਦੇ 'ਚ ਨਵੇਂ ਜਾਣੀ ਕਿ ਰਿਕਰੂਟਮੈਂਟ ਇਹਦੀ ਭਰਤੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਚੋਂ ਅ, ਜਿਹੜੀ ਸੜਕ ਸੁਰੱਖਿਆ ਫੋਰਸ ਦੀ ਜੇਕਰ ਗੱਲ ਕਰੀਏ, ਕਿਉਂਕਿ ਇਹ ਸੜਕ ਸੁਰੱਖਿਆ ਦੇ ਨਾਲ ਹੀ ਰਿਲੇਟਡ ਅੱਜ ਦਾ ਇਹ ਮੰਥ ਜਿਹੜਾ ਮੰਥ ਚੱਲ ਰਿਹਾ, ਤੇ ਪੂਰੇ ਪੰਜ ਮਤਲਬ ਭਾਰਤ ਦੀਆਂ ਛੱਬੀ ਸਟੇਟਾਂ ਤੇ ਅੱਠ ਯੂਨੀਅਨ ਟੈਰੀਟਰੀ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਕਿਸੇ ਸਰਕਾਰ ਨੇ ਐਡਾ ਨਿਵੇਕਲਾ ਤੇ ਵੱਡਾ ਉਪਰਾਲਾ ਕੀਤਾ ਹੋਵੇ ਕਿ ਸੜਕ ਸੁਰੱਖਿਆ ਫੋਰਸ ਨਾਂ ਦੀ ਪੁਲਿਸ ਦੇ ਅੰਦਰ ਇੱਕ ਅਲੱਗ ਟੀਮ ਇੱਕ ਖੜੀ ਕੀਤੀ ਹੋਵੇ, ਜਿਹਦੇ 'ਚ ਬੜੀਆਂ ਅਤਿ ਆਧੁਨਿਕ ਜਿਹੜੀਆਂ ਟੋਇਟਾ ਹਾਈਲੈਕਸ ਵਰਗੀਆਂ ਕਾਰਾਂ ਨੇ, ਜਿਹੜੀ ਬਹੁਤ ਹੈਵੀ weight vehicle ਨੇ, ਉਹ ਦਿੱਤੇ ਗਏ ਨੇ, ਜਿਹਦੇ 'ਚ ਹਰ ਤਰ੍ਹਾਂ ਦੀਆਂ ਜਿਹੜੀ ਕਿ ਜਿਹੜੀਆਂ ਫਸਟ ਏਡ ਨੂੰ ਲੈ ਕੇ ਅ, ਉਹ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਨੇ। ਤੇ ਰੋਡ ਸੇਫਟੀ ਦੇ ਵਿੱਚ ਉਹਨਾਂ ਦਾ ਐਡਾ ਵੱਡਾ ਅਹਿਮ ਯੋਗਦਾਨ ਹੈ ਕਿ ਜਦ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣੀ ਹੈ, ਉਸ ਤੋਂ ਪਹਿਲਾਂ ਦਾ ਰੈਕੋਰਡ ਕਢਾ ਕੇ ਦੇਖ ਲਿਓ ਤੁਸੀਂ, you will find out ਕਿ ਜਿੰਨੀਆਂ ਅਹ, ਸ- ਮਤਲਬ ਕਿ ਰੋਡ ਐਕਸੀਡੈਂਟ ਦੇ ਵਿੱਚ ਡੈਥਸ ਹੁੰਦੀਆਂ ਸੀ, ਕੈਜੂਅਲਟੀ ਹੁੰਦੀਆਂ ਸੀ, ਉਹਦੇ ਮੁਕਾਬਲੇ ਦੇ ਵਿੱਚ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣ ਗਈ ਤਾਂ ਜਿਹੜੀਆਂ ਰੋਡ ਐਕਸੀਡੈਂਟ ਦੇ ਵਿੱਚ ਡੈਥਸ ਕੈਜੂਅਲਟੀਜ਼ ਨੇ ਉਹਦੇ 'ਚ ਇਮੀਡੀਏਟਲੀ ਗਿਰਾਵਟ ਆਈ ਆ, ਉਹ ਵੀ ਨਾ ਨਾ ਕਰਦੇ ਪੰਜਾਹ ਪਰਸੈਂਟ ਤੋਂ ਜ਼ਿਆਦਾ, ਮਤਲਬ ਪੰਜਾਹ ਪਰਸੈਂਟ ਬੰਦਿਆਂ ਦੀ ਜਾਨ ਹੈ ਜਿਹੜੀ ਪੰਜਾਬ ਦੇ ਅੰਦਰ ਬਚਣੀ ਸ਼ੁਰੂ ਹੋ ਗਈ। ਔਰ ਇਸ ਗੱਲ ਨੂੰ ਤਾਂ ਈਵਨ then ਕਿ ਯੂਨੀਅਨ ਮਿਨਿਸਟਰ ਨੇ ਵੀ, ਅਹ, ਕੇਂਦਰ ਦੇ ਯੂਨੀਅਨ ਮਿਨਿਸਟਰ ਨੇ ਜੋ ਇਹ ਆਪਣੇ ਅਹ, ਇਹਦੇ ਸੜਕ ਤੇ ਅਹ, ਆਪਣੀ ਨੈਸ਼ਨਲ ਹਾਈਵੇ ਅਥਾਰਟੀ ਦੇ, ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਪੰਜਾਬ ਨੇ ਇੱਕ ਬਹੁਤ ਵੱਡਾ ਕੰਮ ਕੀਤਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸੋ ਬਹੁਤ ਅਹ, ਮੈਂ ਉਰੇ ਜਿੱਥੇ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ, ਮੈਂ ਉਰੋਂ ਪੰਜਾਬ ਪੁਲਿਸ ਦੀ ਪਿੱਠ ਵੀ ਥਪਥਪਾਨਾ ਤੇ ਨਾਲ ਖੰਨਾ ਪੁਲਿਸ ਦੀ ਵੀ ਪਿੱਠ ਥਪਥਪਾਨਾ ਕਿ ਖੰਨਾ ਪੁਲਿਸ ਬਹੁਤ ਵਧੀਆ ਪਰਫਾਰਮ ਕਰ ਰਹੀ ਹੈ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਕਿਉਂਕਿ ਜਿਹੜਾ ਪੁਲਿਸ ਹੈ, ਪੁਲਿਸ ਸਭ ਤੋਂ ਅਹਿਮ ਵਿਭਾਗ ਹੁੰਦਾ ਹੈ। ਬਹੁਤ ਕੰਮ ਹੁੰਦੇ ਨੇ ਜਿਹੜੇ ਪੁਲਿਸ ਦੇ ਕਰਨੇ ਹੁੰਦੇ ਨੇ ਅਹ ਇੱਕ ਨਰੋਆ ਤੇ ਚੰਗਾ ਸਮਾਜ ਜਾਣੀ ਕਿ ਸਿਰਜ ਕੇ ਦੇਣ ਲਈ। ਸੋ ਉਹਦਾ ਜਿਹੜਾ ਉਹ ਚੰਗਾ ਸਮਾਜ ਤੇ ਨਰੋਆ ਸਮਾਜ ਸਿਰਜਣ ਦੇ ਵਿੱਚ ਪੁਲਿਸ ਆਪਣੀ ਅਹਿਮ ਭੂਮਿਕਾ ਨਿਭਾ ਰਹੀ ਹੈ। ਧੰਨਵਾਦ।